Bank ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੋਆਪਰੇਟ ਬੈਂਕ ਦਾ ਮੈਨੇਜਰ ਸੀ ਦਿਲਬਾਗ ਸਿੰਘ, ਤੇ ਆਪਣਾ ਉਹ ਪੈਸੇ ਜਿਹੜੇ ਸੇਵਿੰਗ ਦੇ ਵੀ ਉਹਨੇ ਖਾ ਲਏ, ਐਫ ਡੀਆਂ ਵੀ ਤੜਾ ਤੜੂ ਲਈਆਂ, ਲੋਨ ਲਾਨ ਲੈ ਲਏ ਉਹਨੇ ਬੰਦਿਆਂ ਦੇ ਕਾਫੀ। ਸਾਡੇ ਜਿਹੜੇ ਜਿੰਨੇ ਵੀ ਇਹਨਾਂ ਦੇ ਖਾਤਾ ਧਾਰਕ ਸਾਰੇ ਪਰੇਸ਼ਾਨ ਹੋਏ ਆ ਤੇ ਉਹ ਪੈਸੇ ਲੈ ਕੇ ਫਰਾਡ ਕਰ ਗਿਆ ਵਾ।
ਜੇ ਇਨਸਾਫ ਨਹੀਂ ਮਿਲਦਾ ਤੇ
ਭਾਜੀ ਫਿਰ ਇੱਥੇ ਬੈਂਕ ਗਾੜੀ ਅੱਗ ਲਾ ਕੇ ਮਰ ਜਾਣਾ ਫਿਰ। ਕੱਚੇ ਕੋਠੇ ਤੇ ਭਾਜੀ ਮੈਂ ਰਹਿਣ ਦਿਆਂ ਆ ਤੇ ਭਾਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਮੈਨੂੰ।
ਜੇ ਤੁਹਾਡੇ ਪੈਸੇ ਨਾ ਮਿਲੇ ਤੇ ਆਪਣੇ ਆਪ ਨੂੰ ਅੱਗ ਲਾਓਗੇ?
ਹਾਂਜੀ।
ਇਹ ਵੀ ਮੇਰਾ ਮੁੰਡਾ ਆਇਆਗਾ ਤੇ ਚਾਰ ਇਹਦੀਆਂ ਗੁੱਡੀਆਂ ਨੇ ਤੇ ਇੱਕ ਇੱਕ ਰੁਪਈਆ ਕਰਕੇ ਵਿਚਾਰੇ ਨੇ ਵਕਤ ਨਾ ਕਮਾਇਆ, ਤੇ ਸਾਨੂੰ ਬਕ- ਬੈਂਕ ਦਾ ਵੀ ਸਰਕਾਰੀ ਬੈਂਕ ਤੇ ਇੱਥੇ ਜਮ੍ਹਾਂ ਕਰ ਲਈਏ ਤੇ ਉਹ ਵੀ ਬੈਂਕਾਂ ਵਾਲੇ ਵੀ ਜਿਹੜੇ ਨੇ ਉਹ ਵੀ ਹੁੰਜਾ ਫੇਰ ਕੇ ਤੇ ਲੈ ਗਿਆ ਹੈਂ। ਤੇ ਮੁੰਡਾ ਸਾਡਾ ਵਿਚਾਰਾ ਨਾ ਰਾਤ ਸੌਂਦਾ ਨਾ ਦਿਨੇ ਸੌਂਦਾ, ਬੀਪੀ ਉਹਦਾ ਉਂਝ ਵੱਧਦਾ।
ਤੇ ਅਸੀਂ ਜਦੋਂ ਆਉਂਦੇ ਆ ਸੋਮਵਾਰ ਬਾਅਦ ਆ ਆ ਜਾਈਏ, ਅੱਠੀਂ ਦਿਨੀ ਜਾਂ ਕਿਤੇ ਤਰਨ ਤਾਰਨ ਜਾਈਏ, ਕਿਤੇ ਵੀ ਜਾਈਏ, ਸਾਨੂੰ ਪੈਸੇ ਦਿੰਦੇ ਨਹੀਂ ਪਏ।
ਕਿੰਨੇ ਕੁ ਲੋਕਾਂ ਨਾਲ ਜਿਹੜੀ ਠੱਗੀ ਮਾਰੀ ਹੈ?
ਠੱਗੀ ਹੋਊ ਕੋਈ ਇੱਥੇ ਕੋਈ ਤੀਹ ਚਾਲੀ ਜਾਣੇ ਹੋਣੇ ਆ ਜੀ।
ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਲੜਕੀਆਂ ਦਾ ਵਿਆਹ, ਸਾਨੂੰ ਪੈਸੇ ਮਿਲਣੇ ਚਾਹੀਦੇ ਆ। ਅਸੀਂ ਮਹਾਰਾਜਾ ਹੌਲੀ ਹੌਲੀ ਕਰਕੇ ਆਪ ਜੋੜੇ ਆ ਬਹੁਤ ਤੰਗੀ ਵਾਸਤੇ।
ਤੇ ਬੈਂਕ ਵਾਲੇ ਅਧਿਕਾਰੀ ਸਾਨੂੰ ਕਹੀ ਜਾਂਦੇ ਉਹਦੇ ਕਦੀ ਘਰ ਜਾਓ, ਕਦੀ ਕਿਤੇ ਜਾਓ, ਕਦੀ ਜਾਂਦੇ ਤਰਨ ਤਾਰਨ ਜਾਓ, ਕਦੀ ਜਾਂਦੇ ਬ੍ਰਾਂਚ ਜਾਓ। ਅਸੀਂ ਤਿੰਨ ਚਾਰ ਗੇੜੇ ਮਾਰ ਆਏ ਆ ਡੇਲੀ। ਆ ਮੀਂਹ ਪੈਣ ਡਿਆ, ਅਸੀਂ ਡੇਲੀ ਭੇਜਦੇ ਪੰਜ ਦਸ ਜਣੇ ਮੋਟਰਸਾਈਕਲਾਂ ਤੇ ਜਾਂਦੇ ਆ, ਸਾਡੀ ਕੋਈ ਉੱਥੇ ਸੁਣਵਾਈ ਨਹੀਂ ਕਰਦਾ। ਅੱਜ ਅਸੀਂ ਧਰਨਾ ਲਾਇਆ ਵਾ, ਜੇ ਸਾਡੀ ਅੱਜ ਨਾ ਸੁਣਵਾਈ ਹੋਈ।
ਭਾਜੀ ਅਸੀਂ ਧਰਨਾ ਲਾਉਣਾ ਲਾਉਣਾ, ਭਾਵੇਂ ਸਾਨੂੰ ਚੱਕਾ ਜਾਮ, ਰੋਡ ਜਾਮ ਕਰਨਾ ਪਵੇ।
ਮੇਰਾ ਨਾਂ ਜੀ ਸੋਨੂ।
ਜਿਹੜਾ ਤੁਸੀਂ ਅੱਜ ਭਰੋਵਾਲ ਬੈਂਕ ਦੇ ਅੱਗੇ ਧਰਨਾ ਲਾਇਆ, ਕਾਹਤੋਂ ਲਾਇਆ?
ਇਹ ਜੀ ਲਾਇਆ ਇਸ ਕਰਕੇ ਲਾਇਆ ਵਾ ਵੀ ਸਾਡੇ ਇੱਥੇ ਪੈਸੇ ਖੁੱਲ੍ਹੇ ਆ ਜੀ। ਹਾਂਜੀ, ਤੇ ਮੈਨੇਜਰ ਸਾਹਿਬ ਲੈ ਕੇ ਭੱਜ ਗਏ ਆ ਤੇ ਲਿਖਤ ਚਾੜ੍ਹ ਗਏ ਕਾਪੀ ਤੇ ਤੇ ਉਹ ਅੰਕਲ।
ਕਿੰਨੇ ਪੈਸੇ ਤੁਹਾਡੇ?
ਹਾਂਜੀ, ਪੈਸੇ ਸਾਡੇ ਅੱਠ ਲੱਖ ਦੇ ਲਾਗੇ ਬਣੇ ਆ ਜੀ।
ਕਿੰਨੇ ਪੈਸੇ? ਤੇ ਕਿੰਨਾ ਚਿਰ ਹੋ ਗਿਆ ਜੇ ਤੁਹਾਡੇ ਪੈਸੇ ਖਾਤੇ 'ਚ ਨਿਕਲੇ?
ਸਾਡੇ ਖਾਤੇ ਨਿਕਲਣ ਅੱਜ ਜੀ ਇਸ ਨੌ ਤਰੀਕ ਤੇ ਮਹੀਨਾ ਹੋ ਜਾਣਾ ਵਾ ਜੀ।
ਕੀ ਕਹਿੰਦੇ ਬੈਂਕ ਵਾਲੇ ਤੁਹਾਨੂੰ ਬਾਅਦ?
ਸਾਨੂੰ ਬੈਂਕ ਵਾਲੇ ਆਖੀ ਜਾਂਦੇ ਆ ਵੀ ਤੁਸੀਂ ਨਾ ਖਲੋ ਜਾਓ, ਅਗਲੇ ਸੋਮਵਾਰ ਤੱਕ ਤੁਹਾਡੀ ਗੱਲ ਚੱਲਣ ਡਈ ਆ, ਤੁਹਾਡੇ ਉੱਤੋਂ ਤੱਕ ਗੱਲ ਗਈ ਆ, ਸਾਰਿਆਂ ਨਾਲ, ਤੁਹਾਡੀ ਮੈਨੇਜਰਾਂ ਨਾਲ, ਅਫਸਰਾਂ ਨਾਲ ਗੱਲ ਹੋਣ ਡਈ ਆ, ਤੁਹਾਨੂੰ ਪੈਸੇ ਮਿਲ ਜਾਣਗੇ। ਤੇ ਅਸੀਂ ਜਦੋਂ ਆਉਂਦੇ ਆ ਸੋਮਵਾਰ ਬਾਅਦ ਆ ਆ ਜਾਈਏ, ਅੱਠੀਂ ਦਿਨੀ ਜਾਂ ਕਿਤੇ ਤਰਨ ਤਾਰਨ ਜਾਈਏ, ਕਿਤੇ ਵੀ ਜਾਈਏ, ਸਾਨੂੰ ਪੈਸੇ ਦਿੰਦੇ ਨਹੀਂ ਪਏ।
ਕਿੰਨੇ ਕੁ ਲੋਕਾਂ ਨਾਲ ਜਿਹੜੀ ਠੱਗੀ ਮਾਰੀ ਹੈ?
ਠੱਗੀ ਹੋਊ ਕੋਈ ਇੱਥੇ ਕੋਈ ਤੀਹ ਚਾਲੀ ਜਾਣੇ ਹੋਣੇ ਆ ਜੀ।
ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਲੜਕੀਆਂ ਦਾ ਵਿਆਹ, ਸਾਨੂੰ ਪੈਸੇ ਮਿਲਣੇ ਚਾਹੀਦੇ ਆ। ਅਸੀਂ ਮਹਾਰਾਜਾ ਹੌਲੀ ਹੌਲੀ ਕਰਕੇ ਆਪ ਜੋੜੇ ਆ ਬਹੁਤ ਤੰਗੀ ਵਾਸਤੇ।
ਆਹ ਤੁਸੀਂ ਧਰਨਾ ਜਿਹੜਾ ਲਾਇਆ, ਇਹ ਕਿੰਨਾ ਚਿਰ ਜਾਰੀ ਰਹੂਗਾ ਹੁਣ?
ਹਾਂਜੀ,
ਜਿਹੜਾ ਧਰਨਾ ਲਾ ਕੇ ਬੈਠੇ ਹੋ, ਕਿੰਨਾ ਚਿਰ ਜਾਰੀ ਰਹੂਗਾ ਹੁਣ?
ਇਹ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਅਸੀਂ ਧਰਨਾ ਲਾ ਛੱਡਣਾ ਏ। ਹਾਂਜੀ, ਅਸੀਂ ਜਾਣਾ ਨਹੀਂ ਇੱਥੋਂ, ਜੋ ਮਰਜ਼ੀ ਹੋ ਜੇ। ਇਨਸਾਫ ਕੋਈ ਇੱਥੇ ਮਿਲਿਆ ਨਾ। ਹਾਂਜੀ, ਸਾਰੇ ਇੱਥੇ ਇਹਨਾਂ ਨੂੰ ਦਿੱਤੇ ਆ, ਇਹ ਇਹਨਾਂ ਦਾ ਸਾਡਾ ਕਸੂਰ ਕੋਈ ਨਹੀਂ। ਅਸੀਂ ਇਹਨਾਂ ਨੂੰ ਦੇਖਦੇ, ਇਹਨਾਂ ਦੀ ਲਿਖਤ ਪੜਤ ਸਾਰੀ ਸਾਡੇ ਕੋਲ ਹੋਈ ਇੱਥੇ।
ਅਹ ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਵੀਰ ਜੀ, ਮੇਰਾ ਨਾਮ ਦਵਿੰਦਰ ਸਿੰਘ ਆ ਤੇ ਪਿੰਡ ਭਰੋਵਾਲ ਆਪਣਾ।
ਕੀ ਕਾਰਨ ਆ ਜਿਹੜਾ ਬੈਂਕ ਦੇ ਅਗਾੜੀ ਖਲੋ ਕੇ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ ਤੇ?
ਕਾਰਨ ਇਹ ਜੀ, ਇਹ ਕੋਆਪਰੇਟ ਬੈਂਕ ਦਾ ਮੈਨੇਜਰ ਸੀ ਦਿਲਬਾਗ ਸਿੰਘ, ਤੇ ਆਪਣਾ ਉਹ ਪੈਸੇ ਜਿਹੜੇ ਸੇਵਿੰਗ ਦੇ ਵੀ ਉਹਨੇ ਖਾ ਲਏ, ਐਫ ਡੀਆਂ ਵੀ ਤੜਾ ਤੜੂ ਲਈਆਂ, ਲੋਨ ਲਾਨ ਲੈ ਲਏ ਉਹਨੇ ਬੰਦਿਆਂ ਦੇ ਕਾਫੀ। ਸਾਡੇ ਜਿਹੜੇ ਜਿੰਨੇ ਵੀ ਇਹਨਾਂ ਦੇ ਖਾਤਾ ਧਾਰਕ ਸਾਰੇ ਪਰੇਸ਼ਾਨ ਹੋਏ ਆ ਤੇ ਉਹ ਪੈਸੇ ਲੈ ਕੇ ਫਰਾਡ ਕਰ ਗਿਆ ਵਾ।
ਤੇ ਬੈਂਕ ਵਾਲੇ ਅਧਿਕਾਰੀ ਸਾਨੂੰ ਕਹੀ ਜਾਂਦੇ ਉਹਦੇ ਕਦੀ ਘਰ ਜਾਓ, ਕਦੀ ਕਿਤੇ ਜਾਓ, ਕਦੀ ਆਂਦੇ ਤਰਨਤਾਰਨ ਜਾਓ, ਕਦੀ ਆਂਦੇ ਬ੍ਰਾਂਚ ਜਾਓ। ਅਸੀਂ ਤਿੰਨ ਚਾਰ ਗੇੜੇ ਮਾਰ ਆਏ ਆ ਡੇਲੀ। ਆ ਮੀਂਹ ਪੈਣ ਦਿਆ, ਅਸੀਂ ਡੇਲੀ ਭੇਜਦੇ ਪੰਜ ਦਸ ਜਣੇ ਮੋਟਰਸਾਈਕਲਾਂ ਤੇ ਜਾਂਦੇ ਆ, ਸਾਡੀ ਕੋਈ ਉੱਥੇ ਸੁਣਵਾਈ ਨਹੀਂ ਕਰਦਾ। ਤੇ ਅੱਜ ਅਸੀਂ ਧਰਨਾ ਲਾਇਆ ਵਾ, ਜੇ ਸਾਡੀ ਅੱਜ ਨਾ ਸੁਣਵਾਈ ਹੋਈ ਤੇ ਅਸੀਂ ਹੋ ਸਕਦਾ ਸਾਰੇ ਜਣੇ ਚੱਕਾ ਜਾਮ ਕਰੀਏ, ਰੋਡ ਵੀ ਬੰਦ ਕਰਾਂਗੇ। ਸਾਡੀ ਬਹੁਤ ਜ਼ਿਆਦੀ ਜਿਹੜੀ ਮੰਗ ਕੋਈ ਨਹੀਂ ਸੁਣਦਿਆ ਇੱਥੇ।
ਕਿੰਨੇ ਪੈਸੇ ਤੁਹਾਡੇ ਜਿਹੜੇ ਇਹਦੇ ਵਿੱਚ?
ਤੇ ਸਾਡਾ ਪੈਂਹਠ ਹਜ਼ਾਰ ਰੁਪਈਆ ਜੀ। ਤੇ ਟੋਟਲ ਜੀ ਉਹਨੇ ਕਰੋੜ ਸਵਾ ਕਰੋੜ ਦੇ ਲਾਗੇ ਬੰਨੇ ਸਾਰਿਆਂ ਨਾਲ ਫਰਾਡ ਕੀਤਾ ਵਾ।
ਟੋਟਲ ਕਿੰਨੀ ਕੁ ਠੱਗੀ ਮਾਰੀ ਹੈ ਜੀ ਉਹਨੇ?
ਹਰ ਬੰਦਾ ਹੀ ਸਾਡੇ ਪਿੰਡ ਦਾ ਪਰੇਸ਼ਾਨ ਆ ਤੇ ਸਾਡੀ ਕੋਈ ਬੰਦਾ ਨਹੀਂ ਪਰੇਸ਼ ਕਰਨ ਦਿਆ, ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ। ਤੇ ਜੇ ਸਾਨੂੰ ਲੋੜ ਪਈ ਅਸੀਂ ਧਰਨਾ ਜਾਮ ਹੋਰ ਚੁੱਕ ਕੇ ਚੱਕਾ ਜਾਮ ਕਰ ਦਾਂਗੇ ਅਸੀਂ। ਤੇ ਉੱਚ ਅਧਿਕਾਰੀਆਂ ਨੂੰ ਇਹੀ ਆ ਵੀ ਉਹ ਸਾਨੂੰ ਕਹੀ ਜਾਂਦੇ ਜੀ ਆਹ ਸੋਮਵਾਰ, ਅਗਲੇ ਸੋਮਵਾਰ, ਜਾਂ ਤੇ ਸਾਨੂੰ ਰਿਟਰਨ 'ਚ ਕੋਈ ਪੰਦਰਾਂ ਵੀਹ ਦਿਨ ਦਾ ਟਾਈਮ ਦੇ ਦੇਣ ਤੇ ਅਸੀਂ ਵੀ ਚੁ- ਚੁੱਪ ਕਰਕੇ ਬਹਿ ਜਾਂਦੇ, ਚਲੋ ਆਪਣੀ ਕਾਰਵਾਈ ਕਰ ਲੈਣ।
ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਦੇ ਹੋ?
ਸਾਨੂੰ ਡੇਲੀ ਇਹੀ ਕਹੀ ਜਾਂਦੇ ਅਗਲੇ ਸੋਮਵਾਰ, ਅਗਲੇ ਸੋਮਵਾਰ, ਤਿੰਨ ਸੋਮਵਾਰ ਲੰਘਾ ਦਿੱਤੇ ਨਾ। ਤੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਤੇ ਸਾਡੀ ਸੁਣਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਜਿਹੜਾ ਸਾਡਾ ਹੱਕ ਆ ਸਾਨੂੰ ਦਿੱਤਾ ਜਾਵੇ। ਤੇ ਬਸ ਇਹੀ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਬਾਲੋ ਆ ਨਾ।
ਕਿਹੜਾ ਪਿੰਡ ਹੈ ਜੀ?
ਭਰੋਵਾਲ।
ਕੀ ਕਾਰਨ ਹੈ ਜਿਹੜਾ ਤੁਸੀਂ ਬੈਂਕ ਦੇ ਗਾੜੀ ਖਲੋ ਕੇ ਨਾਅਰੇਬਾਜ਼ੀ ਕਰ ਰਹੇ ਹੋ?
ਇਹ ਵੀ ਮੇਰਾ ਮੁੰਡਾ ਆਇਆ ਗਾ ਤੇ ਚਾਰ ਇਹਦੀਆਂ ਗੁੱਡੀਆਂ ਨੇ ਤੇ ਇੱਕ ਇੱਕ ਰੁਪਈਆ ਕਰਕੇ ਵਿਚਾਰੇ ਨੇ ਵਕਤ ਨਾ ਕਮਾਇਆ ਤੇ ਸਾਨੂੰ ਬਕ- ਬੈਂਕ ਦਾ ਵੀ ਸਰਕਾਰੀ ਬੈਂਕ ਤੇ ਇੱਥੇ ਜਮ੍ਹਾਂ ਕਰ ਲਈਏ ਤੇ ਉਹ ਵੀ ਬੈਂਕਾਂ ਵਾਲੇ ਵੀ ਜਿਹੜੇ ਨੇ ਉਹ ਵੀ ਹੁੰਜਾ ਫੇਰ ਕੇ ਤੇ ਲੈ ਗਿਆ ਹੈਂ। ਤੇ ਮੁੰਡਾ ਸਾਡਾ ਵਿਚਾਰਾ ਨਾ ਰਾਤ ਸੌਂਦਾ ਨਾ ਦਿਨੇ ਸੌਂਦਾ, ਬੀਪੀ ਉਹਦਾ ਉਂਝ ਵੱਧਦਾ। ਤੇ ਜਵਾਨ ਮੇਰਾ ਪੁੱਤ ਜੇ ਕੁਛ ਨੁਕਸਾਨ ਹੋ ਜਾਏ ਤਾਂ ਉਹ ਪੈਣਾ ਇਸ ਨਾਲ ਤੇ ਸਰਕਾਰ ਤੇ ਪੈਣਾ। ਧੀਆਂ ਦਾ ਉਹਨੂੰ ਉਂਝ ਫਿਕਰ ਆ, ਪੈਸੇ ਦਾ ਉਹਨੂੰ ਉਂਝ ਫਿਕਰ ਆ। ਤੇ ਤਾਂ ਘਰਾਂ ਦੇ ਵਿੱਚ ਅਸੀਂ ਮੰਗ ਮੰਗ ਕੇ ਰੁਪਈਆ ਰੁਪਈਆ ਅਸੀਂ ਮਰਾਸੀ ਗਰੀਬ ਬੰਦੇ ਅਸੀਂ ਜਮ੍ਹਾਂ ਕੀਤਾ ਵੀ ਚੱਲ ਘਰ ਵਰਤ ਲਈ ਦੇ ਕੋ ਧੀ ਨੂੰ ਬੂਹੇ ਉਠਾਵਾਂਗੇ।
ਕਿੰਨੇ ਕੁ ਪੈਸੇ ਜਿਹੜੇ ਤੁਹਾਡੇ ਲੈ ਗਏ ਆਪਾਂ?
ਅੱਠ ਲੱਖ ਰੁਪਈਆ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਗਾ, ਸਾਡੀਆਂ ਧੀਆਂ ਬੂਹੇ ਉੱਠਣੀਆਂ ਚਾਹੀਦੀਆਂ ਨੇ ਤੇ ਸਾਨੂੰ ਵੀ ਕੁਝ ਮਿਲਣਾ ਚਾਹੀਦਾ ਗਾ ਕਿ ਅਸੀਂ ਹੁਣ ਇੱਥੇ ਰੋ ਕੇ ਇਹਦੀ ਬੈਂਕ ਚੋਂ ਤੇ ਤੁਰ ਜਾਂਦੇ ਹੈਗੇ। ਆਖ ਦਿੰਦਾ ਉੱਥੇ ਆ ਜਾ, ਉੱਥੇ ਨਿੱਕੇ ਨਿੱਕੇ ਨਿਆਣੇ ਲੈ ਕੇ ਤੇ ਉੱਥੇ ਜਾਂਦਾ।
ਕਿੰਨੇ ਕਿੰਨੇ ਦਿਨਾਂ ਤੋਂ ਤੁਹਾਨੂੰ ਖੱਜਲ ਖਰਾਬ ਕੀਤਾ ਜਾ ਰਿਹਾ?
ਵਾ ਜਿੱਦਣ ਦੇ ਇਹਨੂੰ ਪੈਸੇ ਉਹ ਲੈ ਗਿਆ, ਉਦਣ ਦੇ ਅਸੀਂ ਰੋਂਦੇ ਫਿਰਦੇ ਹੈਗੇ ਤੇ ਭੱਜੇ ਫਿਰਦੇ। ਮਹੀਨਾ ਹੀ ਹੋ ਚੱਲਿਆ ਕਿ ਧੱਕੇ ਖਾਂਦਿਆਂ ਨੂੰ। ਬੀਪੀ ਉਹਦਾ ਉਂਝ ਵੱਧਦਾ, ਨਾ ਸਾਡੇ ਘਰ ਰਾਤ ਰੋਟੀ ਪੱਕਦੀ ਨਾ ਦਿਨੇ ਪੱਕਦੀ। ਮੁੰਡਾ ਰੋਂਦਾ, ਅਸੀਂ ਆਪ ਨਹੀਂ ਰੋਟੀ ਖਾਂਦੇ ਵੀ ਵੀ ਨਿਆਣਾ ਵਿਚਾਰਾ ਕੁਛ ਇਹ ਮੁੰਡੇ ਨੂੰ ਨਾ ਕੁਛ ਹੋ ਜਾਏ। ਤੇ ਪੋਤਰੀਆਂ ਸਾਡੀਆਂ ਜਮ- ਜੁਗ ਜਮਾਨੇ ਠੀਕ ਨਹੀਂ ਸਾਡੀਆਂ ਉਂਝ ਸਿਰ ਤੇ ਚੜੀਆਂ ਤੇ ਬੈਂਕ ਦੇ ਸਿਰ ਤੇ ਅਸੀਂ ਜਮ੍ਹਾਂ ਕੀਤੇ ਵੀ ਚੱਲ ਕੋਈ ਸਾਡੇ ਚੋਰੀ ਨਾ ਕੋਈ ਕਰ ਲਿਆ, ਕੋ ਘਰ 'ਚ ਨਾ ਵਰਤੇ ਕ- ਖਰਚਾ ਹੋ ਜਾਵੇ, ਚੱਲ ਧੀਆਂ ਨੂੰ ਬੂਹੇ ਉਠਾਵਾਂਗੇ।
ਨਾ ਵੀਰ ਜੀ ਤੁਹਾਡਾ?
ਹਰਜੀਤ ਸਿੰਘ ਸਰ।
ਕਿਹੜਾ ਪਿੰਡ ਹੈ ਜੀ?
ਭਰੋਵਾਲ।
ਕੀ ਕਾਰਨ ਹੈ ਜਿਹੜਾ ਬੈਂਕ ਗਾੜੀ ਧਰਨਾ ਲੱਗਾ ਸਾਰਾ ਇਹ?
ਹਾਂਜੀ ਭਾਜੀ, ਪੈਸੇ ਲੈ ਕੇ ਮੈਨੇਜਰ ਭੱਜ ਗਿਆ ਏ। ਤੇ ਬਵੰਜਾ ਹਜ਼ਾਰ ਸਰ।
ਕਿੰਨੇ ਪੈਸੇ ਤੇਰੇ? ਤੇ ਕੀ ਮਤਲਬ ਧਰਨਾ ਕਦੋਂ ਤੱਕ ਜਾਰੀ ਰਹੂਗਾ?
ਭਾਜੀ ਅਸੀਂ ਧਰਨਾ ਲਾਉਣਾ ਲਾਉਣਾ, ਭਾਵੇਂ ਸਾਨੂੰ ਚੱਕਾ ਜਾਮ, ਰੋਡ ਜਾਮ ਕਰਨਾ ਪਵੇ।
ਜੇ ਇਨਸਾਫ ਨਹੀਂ ਮਿਲਦਾ ਤੇ?
ਭਾਜੀ ਫਿਰ ਇੱਥੇ ਬੈਂਕ ਗਾੜੀ ਅੱਗ ਲਾ ਕੇ ਮਰ ਜਾਣਾ ਫਿਰ। ਕੱਚੇ ਕੋਠੇ 'ਤੇ ਭਾਜੀ ਮੈਂ ਰਹਿਣ ਦਿਆਂ ਆ ਤੇ ਭਾਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਮੈਨੂੰ।
ਜੇ ਤੁਹਾਡੇ ਪੈਸੇ ਨਾ ਮਿਲੇ ਤੇ ਆਪਣੇ ਆਪ ਨੂੰ ਅੱਗ ਲਾਓਗੇ?
ਹਾਂਜੀ।
ਕੌਣ ਜ਼ਿੰਮੇਵਾਰ ਹੋਊਗਾ ਇਹਦਾ?
ਭਾਜੀ ਮੈਨੇਜਰ ਜ਼ਿੰਮੇਵਾਰ ਹੋਊ ਜਾਂ ਸਰਕਾਰ ਜ਼ਿੰਮੇਵਾਰ ਹੋਊ।
ਓਕੇ, ਹਾਂਜੀ ਮੈਂ ਸਾਹਿਬ, ਜਿਹੜਾ ਅੱਜ ਤੁਹਾਡੀ ਬ੍ਰਾਂਚ ਦੇ ਬਾਹਰ ਧਰਨਾ ਲੱਗਾ ਵਾ, ਕੀ ਕਾਰਨ ਹੈ?
ਇਹ ਜੀ ਪਿਛਲੇ ਦਿਨੀ ਇੱਥੇ ਜਿਹੜੇ ਬ੍ਰਾਂਚ ਮੈਨੇਜਰ ਰਹੇ ਆ ਦਿਲਬਾਗ ਸਿੰਘ ਹੁਣੀ, ਉਹਨਾਂ ਵੱਲੋਂ ਟੋਟੀਆਂ ਤੋਂ, ਉਹਨਾਂ ਵੱਲੋਂ ਇੱਥੇ ਬੈਂਕ ਦੇ ਕੁਝ ਖਾਤਿਆਂ ਦੇ ਵਿੱਚ ਗਬਨ ਕੀਤਾ ਗਿਆ, ਉਹਦੇ ਸ- ਉਹਦੇ ਸਿਲਸਿਲੇ 'ਚ ਲੱਗਿਆ ਜੀ ਇਹ ਧਰਨਾ।
ਕਿਹੜੇ ਪਿੰਡ ਤੋਂ? ਅੱਛਾ ਜੀ। ਜੀ। ਤੇ ਇਹ ਜਿਹੜਾ ਤੁਸੀਂ ਆਪਣਾ ਕੋਈ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਂਦਾ ਵੀ ਬ੍ਰਾਂਚ ਦੇ ਬਾਹਰ ਧਰਨਾ ਲੱਗਾ?
ਬਿਲਕੁਲ ਜੀ, ਉੱਚ ਅਧਿਕਾਰੀਆਂ ਦੀ ਜਾਣਕਾਰੀ ਵਿੱਚ ਆ। ਸਾਡੀ ਜਿਹੜੀ ਮੈਨੇਜਮੈਂਟ ਆ ਉਹਦੇ ਖਿਲਾਫ ਕਾਰਵਾਈ ਕਰ ਰਹੇ ਉਹਨਾਂ ਦੇ, ਤੇ ਇੱਕ ਜਾਂਚ ਚੱਲ ਰਹੀ ਹੈ। ਇਕੱਲੇ ਇਕੱਲੇ ਖਾਤੇ ਦਾ ਹੁਣ ਨਿਰੀਖਣ ਹੋਏਗਾ, ਉਸ ਤੋਂ ਬਾਅਦ ਜਿਹੜੀ ਰਿਪੋਰਟ ਫਾਈਨਲ ਹੋਏਗੀ, ਫਾਈਨਲ ਹੋਣ ਤੋਂ ਬਾਅਦ ਫਿਰ ਦੱਸਿਆ ਜਾਏਗਾ ਕਿ ਕਿੰਨੀ ਅਮਾਉਂਟ ਦਾ ਟੋਟਲ ਗਬਨ ਹੈ।
ਮੈਨੇਜਰ ਸਾਹਿਬ, ਇੱਕ ਖਾਤਾ ਧਾਰਕ ਦਾ ਕਹਿਣਾ ਹੈ ਕਿ ਜੇਕਰ ਮੇਰੇ ਪੈਸੇ ਵਾਪਸ ਨਾ ਮਿਲੇ ਤੇ ਮੈਂ ਇਸੇ ਬੈਂਕ ਦੇ ਸਾਹਮਣੇ ਆਤਮ ਹੱਤਿਆ ਕਰਾਂਗਾ।
ਵੀਰ ਜੀ ਵੇਖੋ, ਇਹਦੇ ਬਾਰੇ ਤੇ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਕੁਛ। ਆਪਾਂ ਤਾਂ ਇਹੀ ਕਵਾਂਗੇ ਵੀ ਆਪਣਾ ਕੋਈ ਨੁਕਸਾਨ ਨਾ ਕਰਨ, ਇਹ ਇਹਨੂੰ ਸਮਾਂ ਲੱਗਣਾ ਆ। ਆਪਣਾ ਸ- ਨੁਕਸਾਨ ਜੇ ਕਰਾਂਗੇ ਤੇ ਉਹਦਾ ਆਪਾਂ ਨੂੰ ਕੀ ਇਨਸਾਫ ਮਿਲੂਗਾ, ਦੱਸੋ?
ਉਹ ਕਹਿੰਦੇ ਅਸੀਂ ਸਾਨੂੰ ਜਦੋਂ ਉਹਨੇ ਕਦੀ ਕਹਿੰਦੇ ਸੋਮਵਾਰ, ਕਦੀ ਮੰਗਲਵਾਰ, ਤੇ ਉਹ ਕਹਿੰਦੇ ਸਾਨੂੰ ਰਿਟਰਨ ਚ ਦੇ ਦੇਣ ਵੀ ਇੰਨੇ ਦਿਨਾਂ ਤੱਕ ਤੁਹਾਡਾ ਮਸਲਾ ਹੱਲ।
ਗੱਲ ਵੀਰ ਜੀ ਇੱਦਾਂ ਆ ਕਿ ਮੈਂ ਬ੍ਰਾਂਚ ਲੈਵਲ ਤੋਂ ਕੁਛ ਲਿਖ ਕੇ ਨਹੀਂ ਦੇ ਸਕਦਾ ਕੁਛ ਵੀ। ਜੋ ਵੀ ਹੋਣਾ ਸਾਡੇ ਉੱਚ ਅਧਿਕਾਰੀਆਂ ਵੱਲੋਂ ਕੀਤਾ ਜਾਣਾ ਹੈ।
ਕਿੰਨੇ ਖਾਤਾ ਧਾਰਕ ਆ ਲਗਭਗ?
ਲਗਭਗ ਪੱਚੀ ਖਾਤਾ ਧਾਰਕ ਹੈ ਜੀ।
ਟੋਟਲ ਅਮਾਉਂਟ ਕਿੰਨੀ ਕੁ ਆ ਤੁਹਾਡੇ ਮੁਤਾਬਕ?
ਟੋਟਲ ਅਮਾਉਂਟ ਜਿਹੜੀ ਇਹਨਾਂ ਦੀ ਆ ਉਹ ਪੰਦਰਾਂ ਤੋਂ ਸੋਲਾਂ ਕੁ ਲੱਖ ਆ ਸੇਵਿੰਗ ਦੀ। ਬਾਕੀ ਜਿਹੜੀ ਆ ਜਿਹੜੀ ਲੋਨ ਦੇ ਵਿੱਚ ਫਰਾਡ ਆ ਉਹ ਬੈਂਕ ਦਾ ਆ,
ਉਹ ਕਿੰਨਾ ਕੁ?
ਉਹ ਕਰੀਬ ਨੱਬੇ ਲੱਖ ਦੇ ਨੇੜੇ ਆ।
ਠੀਕ।
ਹਾਂਜੀ।
Okay, thank you.